ਗਰਮੀ ਦਾ ਬਹੁਤ ਵੱਡਾ ਪ੍ਰਕੋਪ ਚੱਲ ਰਿਹਾ, ਪੰਤਾਲੀ ਡਿਗਰੀ ਤੋਂ ਉੱਪਰ ਟੈਂਪਰੇਚਰ ਜਾ ਰਿਹਾ, ਪਰ ਸੰਗਤ ਦੀ ਆਮਦ ਜਿਹੜੀ ਆ ਉਹ ਗਰਮੀ ਜਿਹੜੀ ਆ ਰੋਕਦੀ ਦਿਖਾਈ ਨਹੀਂ ਦੇ ਰਹੀ। ਸੋ ਇਸ ਗੱਲ ਦੇ ਮੱਦੇਨਜ਼ਰ ਪ੍ਰਬੰਧ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਦਰਬਾਰ ਸਾਹਿਬ ਦੇ ਮੈਨੇਜਰ ਤੇ ਹੋਰ ਸਾਰੇ ਪ੍ਰਬੰਧਾਂ ਵੱਲੋਂ ਜੋ ਸੰਗਤ ਦੀ ਆਮਦ ਦੇ ਲਈ ਗਰਮੀ ਦੇ ਮੁਕਾਬਲੇ ਕਰਨ ਵਾਸਤੇ ਜਿਹੜੇ ਪ੍ਰਬੰਧ ਕੀਤੇ ਗਏ ਆ, ਤੁਸੀਂ ਦੇਖੋ ਕਿ ਕਿਸ ਤਰ੍ਹਾਂ ਜਿਹੜੇ ਮੈਟ ਜਿਹੜੇ ਆ ਉਹ ਮੈਟ ਵਧੀਆ ਵਿਛਾਏ ਗਏ ਆ ਤੇ ਫਿਰ ਉਹ ਮੈਟ ਜਿਹੜੇ ਆ ਗਿੱਲੇ ਕੀਤੇ ਜਾਂਦੇ ਆ ਤਾਂ ਕਿ ਸੰਗਤ ਦੇ ਪੈਰਾਂ ਨੂੰ ਜਿਹੜੇ ਆ ਉਹ ਗਰਮੀ ਨਾ ਲੱਗੇ।
ਦਰਬਾਰ ਸਾਹਿਬ ਦੇ ਜਿਹੜੇ ਪਰਿਕਰਮਾ ਦੇ ਚਾਰ ਸਫ ਚੁਫੇਰੇ ਆ, ਉਹ ਜਿਹੜੀ ਮੈਟਾਂ ਦੀ ਗਿਣਤੀ ਆ ਉਹ ਜਿਹੜੀ ਵਧਾਈ ਹੋਈ ਆ, ਉਹ ਉਹਨਾਂ ਦੀ ਚੌੜਾਈ 'ਚ ਗਿਣਤੀ ਵਧਾ ਕੇ ਮੈਟ ਚੌੜੇ ਕਰਕੇ ਵੱਧ ਕਰ ਦਿੱਤੇ ਹਨ ਅਤੇ ਸਮੇਂ ਸਮੇਂ ਉਹਨਾਂ ਨੂੰ ਸੇਵਾਦਾਰਾਂ ਵੱਲੋਂ ਗਿੱਲਾ ਕੀਤਾ ਜਾਂਦਾ। ਉਹਨਾਂ ਦੇ ਲਈ ਛਾਂ ਵਾਸਤੇ ਚਾਨਣੀਆਂ ਦਾ ਵੀ ਪ੍ਰਬੰਧ ਕੀਤਾ ਗਿਆ ਤਾਂ ਕਿ ਸੰਗਤਾਂ ਨੂੰ ਸਿਰ ਦੇ ਉੱਪਰੋਂ ਧੁੱਪ ਨਾ ਲੱਗੇ। ਜਿੱਥੇ ਚਾਨਣੀਆਂ ਦਾ, ਮੈਟਾਂ ਦਾ ਪ੍ਰਬੰਧ ਕੀਤਾ ਗਿਆ, ਉੱਥੇ ਚਾਰੇ ਕੋਨਿਆਂ 'ਚ ਜਿਹੜੇ ਸਬੀਲਾਂ 'ਤੇ ਠੰਡਾ ਜਲ ਚੱਲ ਰਿਹਾ, ਸੰਗਤ ਗਰਮੀ ਦੇ ਸੀਜ਼ਨ 'ਚ ਠੰਡੇ ਜਲ ਵੀ ਛਕ ਰਹੀਆਂ ਨੇ।
ਸੰਗਤਾਂ ਲਈ ਇੱਕ ਧੁੱਪ ਤੋਂ ਬਚਣ ਲਈ ਚਾਨਣੀਆਂ ਲਾਈਆਂ ਗਈਆਂ ਅੰਦਰ ਤੇ ਮੈਟ ਵੀ ਵਿਛਾਏ ਹੋਏ ਨੇ ਤੇ ਨਾਲ ਕੂਲਰ ਵਗੈਰਾ ਲਾਏ ਹੋਏ ਨੇ। ਸਾਰੇ ਬੜੇ ਵਧੀਆ ਵੱਡੇ ਵੱਡੇ ਕੂਲਰ ਲਾਏ ਹੋਏ ਨੇ ਕਿ ਸੰਗਤਾਂ ਨੂੰ ਗਰਮੀ 'ਚ ਕੋਈ ਮੁਸ਼ਕਲ ਨਾ ਆਵੇ ਤੇ ਨਾਲ ਠੰਡੇ ਮਿੱਠੇ ਜਲ ਦੀ ਛਬੀਲਾਂ ਚਾਰੇ ਕੋ ਕੋਨਿਆਂ 'ਚ ਲੱਗੀਆਂ ਹੋਈਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਬਾਰ ਸਾਹਿਬ ਸਭ ਧਰਮਾਂ ਦਾ ਸਾਂਝਾ ਸਥਾਨ ਹੈ, ਜਿੱਥੇ ਕਿ ਹਮੇਸ਼ਾ ਹੀ ਸੰਗਤ ਜਿਹੜੀ ਹੈ ਗੁਰੂ ਨਤਮਸਤਕ ਹੋਣ ਆਉਂਦੀ ਹੈ। ਗਰਮੀ ਦਾ ਬਹੁਤ ਵੱਡਾ ਪ੍ਰਕੋਪ ਚੱਲ ਰਿਹਾ, ਪੰਤਾਲੀ ਡਿਗਰੀ ਤੋਂ ਉੱਪਰ ਟੈਂਪਰੇਚਰ ਜਾ ਰਿਹਾ, ਪਰ ਸੰਗਤ ਦੀ ਆਮਦ ਜਿਹੜੀ ਹੈ ਉਹ ਗਰਮੀ ਜਿਹੜੀ ਹੈ ਰੋਕਦੀ ਦਿਖਾਈ ਨਹੀਂ ਦੇ ਰਹੀ। ਸੋ ਇਸ ਗੱਲ ਦੇ ਮੱਦੇਨਜ਼ਰ ਪ੍ਰਬੰਧ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਦਰਬਾਰ ਸਾਹਿਬ ਦੇ ਮੈਨੇਜਰ ਤੇ ਹੋਰ ਸਾਰੇ ਪ੍ਰਬੰਧਾਂ ਵੱਲੋਂ ਜੋ ਸੰਗਤ ਦੀ ਆਮਦ ਦੇ ਲਈ ਗਰਮੀ ਦੇ ਮੁਕਾਬਲੇ ਕਰਨ ਵਾਸਤੇ ਜਿਹੜੇ ਪ੍ਰਬੰਧ ਕੀਤੇ ਗਏ ਆ, ਤੁਸੀਂ ਦੇਖੋ ਕਿ ਕਿਸ ਤਰ੍ਹਾਂ ਜਿਹੜੇ ਮੈਟ ਜਿਹੜੇ ਆ ਉਹ ਮੈਟ ਵਧੀਆ ਵਿਛਾਏ ਗਏ ਆ ਤੇ ਫਿਰ ਉਹ ਮੈਟ ਜਿਹੜੇ ਆ ਗਿੱਲੇ ਕੀਤੇ ਜਾਂਦੇ ਆ ਤਾਂ ਕਿ ਸੰਗਤ ਦੇ ਪੈਰਾਂ ਨੂੰ ਜਿਹੜੇ ਆ ਉਹ ਗਰਮੀ ਨਾ ਲੱਗੇ। ਉਸ ਤੋਂ ਇਲਾਵਾ ਉੱਥੇ ਕੂਲਰ, ਵੱਡੇ ਕੂਲਰ ਐਤਕੀ ਲਾਏ ਗਏ ਆ, ਪੱਖੇ ਲਾਏ ਗਏ ਆ। ਇਹਦੇ ਨਾਲ ਐਤਕੀ ਤਿੰਨ ਲੱਖ ਰੁਪਇਆ ਦਾ ਇੱਕ ਵੱਖਰਾ ਪ੍ਰੋਜੈਕਟ ਆ, ਜਿਹੜੇ ਫੁਆਰੇ ਚੱਲਦੇ ਆ, ਪਾਣੀ ਦੇ ਫੁਆਰੇ ਚੱਲਦੇ ਨੇ, ਚਾਨਣੀ ਉੱਥੇ ਲਾਈ ਗਈ ਆ। ਸੋ ਬ- ਉਸ ਦੇ ਨਾਲ ਜਿਹੜੀਆਂ ਛਬੀਲਾਂ ਦਾ ਜਲ ਆ ਜਿਹੜਾ ਜਦੋਂ ਸੰਗਤ ਲਾਈਨਾਂ ਵਿੱਚ ਲੱਗਦੀ ਆ ਤੇ ਉਹਦਾ ਜਲ ਉੱਥੇ ਵਰਤਾਇਆ ਜਾ ਰਿਹਾ। ਸੋ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਜਿਹੜੇ ਆ ਉਹ ਵੱਡੀ ਪੱਧਰ ਤੇ ਸੰਗਤਾਂ ਦੀ ਸੇਵਾ ਕਰਦੇ ਆ, ਜਿਹੜੀ ਭਾਵੇਂ ਕਿ ਉਹਨਾਂ ਦੀ ਡਿਊਟੀ ਵੀ ਆ, ਪਰ ਖਾਸ ਤੌਰ ਤੇ ਗਰਮੀ ਦੇ ਮੌਸਮ ਦੇ ਮੱਦੇਨਜ਼ਰ ਸੰਗਤਾਂ ਦੀ ਸਹੂਲਤ ਵਾਸਤੇ ਹਰ ਹੀਲਾ ਜਿਹੜਾ ਉਹ ਵਰਤਿਆ ਜਾ ਰਿਹਾ ਤੇ ਸੰਗਤ ਦੀ ਆਮਦ ਵੀ ਕਿਸੇ ਤਰ੍ਹਾਂ ਕੋਈ ਘੱਟ ਦਿਖਾਈ ਨਹੀਂ ਦੇ ਰਹੀ। ਅਸੀਂ ਦੇਖ ਰਹੇ ਹਾਂ ਕਿ ਜਿਹੜਾ ਅ, ਫੈਸਲਾ ਕੀਤਾ ਸਰਕਾਰ ਨੇ ਛੁੱਟੀਆਂ ਦਾ, ਉਸ ਤੋਂ ਬਾਅਦ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਆ ਇਸ ਗਰਮੀ ਦੇ ਸਮੇਂ ਵਿੱਚ ਆਉਂਦੀ ਦਿਖਾਈ ਦੇ ਰਹੀ ਆ। ਪਰ ਜਿਹੜਾ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਆ ਉਹ ਹਮੇਸ਼ਾ ਦੀ ਤਰ੍ਹਾਂ ਸੰਗਤ ਦੇ ਆਮਦ ਤੇ ਉਹਨਾਂ ਦੇ ਸਹਿਯੋਗ ਲਈ, ਉਹਨਾਂ ਦੇ ਅਹ, ਹਰ ਤਰੀਕੇ ਨਾਲ ਸਹੂਲਤ ਲਈ ਜਿਹੜਾ ਉਹ ਪ੍ਰਬੰਧ ਆ ਉਹ ਹਾਜ਼ਰ ਆ, ਪਹਿਲਾਂ ਵੀ ਹਾਜ਼ਰ ਸੀ ਤੇ ਗਾਂਹ ਵੀ ਗੁਰੂ ਦੀ ਕਿਰਪਾ ਨਾਲ ਹਾਜ਼ਰ ਰਹੇਗਾ।
ਸਾਹਿਬ, ਹਰਿਮੰਦਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਗਰਮੀਆਂ ਦੇ ਸੀਜ਼ਨ ਨੂੰ ਮੁੱਖ ਵੇਖਦੇ ਹੋਏ ਅ, ਦਰਬਾਰ ਸਾਹਿਬ ਦੇ ਜਿਹੜੇ ਪਰਿਕਰਮਾ ਦੇ ਚਾਰ ਸਫ- ਚੁਫੇਰੇ ਆ, ਉਹ ਜਿਹੜੀ ਮੈਟਾਂ ਦੀ ਗਿਣਤੀ ਆ ਉਹ ਜਿਹੜੀ ਵਧਾਈ ਹੋਈ ਆ, ਉਹ ਉਹਨਾਂ ਦੀ ਚੌੜਾਈ 'ਚ ਗਿਣਤੀ ਵਧਾ ਕੇ ਮੈਟ ਚੌੜੇ ਕਰਕੇ ਵੱਧ ਕਰ ਦਿੱਤੇ ਹਨ ਤੇ ਸਮੇਂ-ਸਮੇਂ ਉਹਨਾਂ ਨੂੰ ਅ, ਸੇਵਾਦਾਰਾਂ ਵੱਲੋਂ ਗਿੱਲਾ ਕੀਤਾ ਜਾਂਦਾ ਤਾਂ ਕਿ ਸੰਗਤਾਂ ਦੇ ਜਿਹੜੇ ਗਰਮੀ ਦਾ ਪ੍ਰਕੋਪ ਹੋ ਰਿਹਾ ਉਹਦੇ 'ਚ ਉਹਨਾਂ ਦੇ ਪੈਰ ਨਾ ਸੜਨ। ਸੋ ਜਿੱਥੇ ਗਰਮੀ ਦੇ ਸੀਜ਼ਨ ਨੂੰ ਦੇਖਦੇ ਹੋਏ ਸੰਗਤਾਂ ਦੀ ਛੁੱਟੀਆਂ ਹੋਣ ਕਰਕੇ ਸੰਗਤਾਂ ਦੀ ਆਮਦ ਬਹੁਤ ਜ਼ਿਆਦਾ ਹੋ ਰਹੀ ਆ। ਸੋ ਇਹਨੂੰ ਦੇਖਦੇ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੋਏ ਆਦੇਸ਼ ਮੁਤਾਬਕ ਜਿੱਥੇ ਸੰਗਤਾਂ ਦੇ ਲਈ ਗਿੱਲੇ ਮੈਟ ਕੀਤੇ ਗਏ ਨੇ, ਅ, ਉੱਥੇ ਉਹਨਾਂ ਦੇ ਲਈ ਛਾਂ ਵਾਸਤੇ ਚਾਨਣੀਆਂ ਦਾ ਵੀ ਪ੍ਰਬੰਧ ਕੀਤਾ ਗਿਆ ਤਾਂ ਕਿ ਸੰਗਤਾਂ ਨੂੰ ਅ, ਸਿਰ ਦੇ ਉੱਪਰੋਂ ਧੁੱਪ ਨਾ ਲੱਗੇ। ਜਿੱਥੇ ਚਾਨਣੀਆਂ ਦਾ, ਮੈਟਾਂ ਦਾ ਪ੍ਰਬੰਧ ਕੀਤਾ ਗਿਆ, ਉੱਥੇ ਅ, ਚਾਰੇ ਕੋਨਿਆਂ 'ਚ ਜਿਹੜੇ ਸਬੀਲਾਂ ਤੇ ਠੰਡਾ ਜਲ ਚੱਲ ਰਿਹਾ, ਸੰਗਤ ਗਰਮੀ ਦੇ ਸੀਜ਼ਨ 'ਚ ਠੰਡੇ ਜ- ਜਲ ਵੀ ਛਕ ਰਹੀਆਂ ਨੇ। ਇਸ ਤੋਂ ਇਲਾਵਾ ਕੂਲਰਾਂ ਦਾ, ਪੱਖਿਆਂ ਦਾ ਵੀ ਪ੍ਰਬੰਧ ਕੀਤਾ ਗਿਆ। ਇਸ ਵਾਰ ਨਿਵੇਕਲੇ ਤੌਰ ਤੇ ਇੱਕ ਜਿਹੜਾ ਕੀਤਾ ਗਿਆ ਗਰਮੀ ਦੇ ਅ, ਨੂੰ ਦੇਖਦੇ ਹੋਏ ਦਰਸ਼ਨੀ ਡਿਉਢੀ ਦੇ ਸਾਹਮਣੇ ਜਿਹੜਾ ਬਿਲਕੁਲ ਉੱਥੇ ਅ, ਜਿਹੜਾ ਉਹ ਫੁਹਾਰਾ ਟਾਈਪ ਇਸ ਵਾਰ ਪਹਿਲੀ ਵਾਰ ਲਗਾਇਆ ਗਿਆ ਅ, ਤੇ ਤਾਂ ਕਿ ਕੋਈ ਸੰਗਤਾਂ ਨੂੰ ਗਰਮੀ ਨਾ ਲੱਗੇ।
ਇੱਕ ਗਰਮੀ ਦੇ ਸੀਜ਼ਨ 'ਚ ਮੇਰੀ ਸੰਗਤਾਂ ਨੂੰ ਇੱਕ ਜ਼ਰੂਰ ਅਪੀਲ ਆ, ਜਦੋਂ ਦਰਸ਼ਨ ਮੇਲੇ ਕਰਦੇ ਆ ਤਾਂ ਲਾਈਨਾਂ 'ਚ ਖੜ੍ਹਦੇ ਹਾਂ, ਕਾਫੀ ਟਾਈਮ ਲੱਗ ਜਾਂਦਾ, ਗਰਮੀ ਦਾ ਸੀਜ਼ਨ ਆ, ਉਹਨੂੰ ਦੇਖ ਥੋੜ੍ਹਾ ਥੋੜ੍ਹਾ ਅਸੀਂ ਡਿਸਟੈਂਸ ਰੱਖ ਕੇ ਤਾਂ ਕਿ ਗਰਮੀ ਤੋਂ ਬਚਿਆ ਜਾ ਸਕੇ। ਥੋੜ੍ਹੀ ਜਿਹੀ ਲਾਈਨ ਹੀ ਲੰਬੀ ਹੋਣੀ ਆ। ਸੋ ਸੰਗਤਾਂ ਨੂੰ ਬੇਨਤੀ ਆ ਕਿ ਆਪਣੇ ਅੱਗੇ ਪਿੱਛੇ ਥੋੜ੍ਹਾ ਜਿਹਾ ਫਾਸਲਾ ਰੱਖ ਕੇ ਅਸੀਂ ਖੜੀਏ ਤਾਂ ਕਿ ਹਵਾ ਆਪਾਂ ਨੂੰ ਵੀ ਲੱਗੇ ਤੇ ਦੂਸਰਿਆਂ ਨੂੰ ਵੀ ਲੱਗੇ। ਫਿਰ ਵੀ ਸੰਗਤ ਨੂੰ ਜੇਕਰ ਕੋਈ ਮੁਸ਼ਕਲ ਆਉਂਦੀ ਹੈ ਇਸ ਗਰਮੀ ਦੇ ਸੀਜ਼ਨ 'ਚ ਤਾਂ ਜਿੱਥੇ ਪਰਿਕਰਮਾ 'ਚ ਛਪੰਜਾ ਨੰਬਰ ਰੂਮ ਆ, ਉੱਥੇ ਸਾਡੇ ਇੰਚਾਰਜ, ਨਿਗਰਾਨ, ਮੈਨੇਜਰ ਸਾਹਿਬਾਨ ਹਰ ਸਮੇਂ ਹਾਜ਼ਰ ਰਹਿੰਦੇ ਨੇ। ਉਹ ਜੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਆ ਤਾਂ ਉਹਨਾਂ ਨੂੰ ਦੱਸ ਸਕਦੇ ਨੇ ਤੇ ਸਾਡੇ ਕੋਲੇ ਦਫ਼ਤਰ ਆ ਕੇ ਵੀ ਦੱਸ ਸਕਦੇ ਨੇ। ਸਾਰੀਆਂ ਸੰਗਤਾਂ ਦਾ ਧੰਨਵਾਦ, ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮਿੰਦਰ ਸਿੰਘ ਜੀ।
ਅੱਜ ਹਰਿਮੰਦਰ ਸਾਹਿਬ ਮੱਥਾ ਟੇਕਣਾ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਐਸਜੀਪੀਸੀ ਦਾ ਬੜਾ ਵਧੀਆ ਉਪਰਾਲਾ ਜੀ, ਸੰਗਤਾਂ ਲਈ ਇੱਕ ਧੁੱਪ ਤੋਂ ਬਚਣ ਲਈ ਚਾਨਣੀਆਂ ਲਾਈਆਂ ਗਈਆਂ ਅੰਦਰ ਤੇ ਮੈਟ ਵੀ ਵਿਛਾਏ ਹੋਏ ਨੇ ਤੇ ਨਾਲ ਕੂਲਰ ਵਗੈਰਾ ਲਾਏ ਹੋਏ ਨੇ ਸਾਰੇ, ਬੜੇ ਵਧੀਆ ਵੱਡੇ ਵੱਡੇ ਕੂਲਰ ਲਾਏ ਹੋਏ ਨੇ ਕਿ ਸੰਗਤਾਂ ਨੂੰ ਗਰਮੀ 'ਚ ਕੋਈ ਮੁਸ਼ਕਲ ਨਾ ਆਵੇ ਤੇ ਨਾਲ ਠੰਡੇ ਮਿੱਠੇ ਜਲ ਦੀ ਛਬੀਲਾਂ ਚਾਰੇ ਕੋ- ਕੋਨਿਆਂ 'ਚ ਲੱਗੀਆਂ ਹੋਈਆਂ ਨੇ ਕਿ ਸੰਗਤਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਜੀ।
ਜਿਵੇਂ ਕਿ ਤਾਪਮਾਨ ਵੱਧਦਾ ਜਾ ਰਿਹਾ, ਗਰਮੀ ਬਹੁਤ ਆ, ਪਰ ਜਿਹੜੀ ਸੰਗਤ ਦੀ ਜਿਹੜੀ ਸ਼ਰਧਾ ਭਾਵਨਾ ਬਹੁਤ ਜ਼ਿਆਦਾ ਹੈ, ਸੰਗਤ ਫਿਰ ਵੀ ਨਤਮਸਤਕ ਹੋਣ ਲਈ ਗੁਰੂ ਘਰ ਪਹੁੰਚ ਰਹੀ ਹੈ, ਕੀ ਕਹਿੰਦੇ?
ਤੇ ਬੜੀ ਕਿਰਪਾ ਮਹਾਰਾਜ ਗੁਰੂ ਰਾਮਦਾਸ ਦੀ, ਬੜੀ ਕਿਰਪਾ ਜੀ। ਸੰਗਤ ਦੀ ਆਮਦ ਦੇ ਵਿੱਚ ਕੋਈ ਕਸਰ ਨਹੀਂ ਹੈਗੀ ਜੀ। ਸੰਗਤ ਆਪਣਾ ਵੱਧ ਚੜ੍ਹ ਕੇ ਗੁਰੂ ਮਹਾਰਾਜ ਦੇ ਦਰਸ਼ਨਾਂ ਨੂੰ ਆ ਰਹੀਆਂ ਜੀ। ਤੇ ਸੰਗਤਾਂ ਨੂੰ ਸਾਡੇ ਮਹਾਰਾਜ ਦਾ ਸਿੱਖੀ ਇਤਿਹਾਸ ਹੀ ਇਹੋ ਜਿਹਾ ਵੀ ਸਾਡੇ ਗੁਰੂ ਸਾਹਿਬ ਇਹਨਾਂ ਦਿਨਾਂ ਦੇ ਵਿੱਚ ਹੀ ਤੱਤੀਆਂ ਤਵੀਆਂ ਦੇ ਇੰਨੇ ਤਸੀਹੇ ਦਿੱਤੇ ਗਏ ਸਾਡੇ ਮਹਾਰਾਜ ਦੇ, ਤੇ ਸਾਡੀ ਜਿਹੜੀ ਕੌਮ ਆ ਇੱਕ ਉਹਨਾਂ ਦਾ ਹੀ ਸਿੱਖਣਾ ਤੇ ਚੱਲਦੀ ਹੈ, ਉਹਨਾਂ ਦੇ ਇੱਕ ਉਪਰਾਲੇ ਚੱਲਦੀ ਹੈ ਜੀ। ਤੇ ਕੋਈ ਕ- ਬੜੀ ਕਿਰਪਾ ਮਹਾਰਾਜ ਗੁਰੂ ਰਾਮਦਾਸ ਜੀ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਹਾਜ਼ਰ ਆ। ਗਰਮੀ ਬਹੁਤ ਪੈ ਰਹੀ ਆ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਠੰਡੇ ਜਲ, ਛਬੀਲ, ਹਰ ਤਰ੍ਹਾਂ ਦਾ ਪ੍ਰਬੰਧ ਕੀਤਾ ਸ਼੍ਰੋਮਣੀ ਕਮੇਟੀ ਨੇ। ਕੂਲਰ, ਏਸੀ, ਹਰ ਪ੍ਰਬੰਧ ਕੀਤਾ ਸੰਗਤ ਵਾਸਤੇ, ਮੈਟ ਵਿਛੇ ਠੰਡੇ। ਗੁਰੂ ਰਾਮਦਾਸ ਨੇ ਬੜੀ ਕਿਰਪਾ ਕੀਤੀ। ਪਰ ਸੰਗਤ ਭਰ ਗਰਮੀ ਦੇ ਆ ਰਹੀ ਆ, ਉਹਨਾਂ ਦਾ ਵੀ ਬਹੁਤ ਉਪਰਾਲਾ ਆ ਵੀ ਦਰਸ਼ਨ ਦੇ ਰਹੇ ਆ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਦੀ ਬੜੀ ਕਿਰਪਾ ਹਾਜ਼ਰ ਆ ਤੇ ਗੁਰੂ ਆਓ ਸੰਗਤਾਂ ਦਾ ਹਰ ਇੰਤਜ਼ਾਮ ਕੀਤਾ ਸ਼੍ਰੋਮਣੀ ਕਮੇਟੀ ਨੇ, ਕਿਸੇ ਚੀਜ਼ ਦੀ ਕਮੀ ਨਹੀਂ ਆ। ਹਰ ਠੰਡੇ ਵਾਲੇ ਹਰ ਚੀਜ਼ ਦੀ ਕਿਰਪਾ ਕੀਤੀ ਹੈ।
ਹਾਂਜੀ, ਕਿੱਥੋਂ ਆਏ ਹੋ?
ਸੁਹਿੰਦਰ ਸਿੰਘ ਜੀ। ਅਜਨਾਲੇ ਲਾਗੇ ਈਸਾਪੁਰ ਪਿੰਡ ਆ ਜੀ।
ਹਾਂਜੀ, ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਹੋ, ਗਰਮੀ ਬਹੁਤ ਪੈ ਰਹੀ ਹੈ, ਸੰਗਤ ਆ ਰਹੀ ਹੈ, ਸੰਗਤ ਦੀ ਆਸਥਾ ਬਹੁਤ ਜ਼ਿਆਦਾ ਗੁਰੂ ਘਰ ਨਾਲ ਕੀ?
ਵੇਖੋ ਜੀ, ਰੱਬ ਤੋਂ ਬਾਅਦ ਜੇ ਗੁਰੂ ਰਾਮਦਾਸ, ਇੱਥੇ ਗੁਰੂ ਰਾਮਦਾਸ ਇੱਥੇ ਹੀ ਰੱਬ ਆ, ਹੋਰ ਕਿਤੇ ਰੱਬ ਹੀ ਹੈ ਨੀਗਾ। ਤੇ ਆਪਣੀ ਲੋੜ ਨੂੰ ਸ਼ੁਕਰਗੁਜ਼ਾਰ ਹੋਣ ਵਾਸਤੇ, ਉਹਦੇ ਦਿੱਤਿਆਂ ਦਾਤਾਂ ਦਾ ਸ਼ੁਕਰਾਨਾ ਕਰਨ ਵਾਸਤੇ ਆਉਣਾ ਹਰ ਇੱਕ ਸਿੱਖ ਵਾਸਤੇ ਜ਼ਰੂਰੀ ਆ। ਤੇ ਮੈਂ ਵੀ ਉਹ ਆਪਣਾ ਫਰਜ਼ ਹੀ ਨਿਭਾ ਰਿਹਾ ਆ, ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਕਿਸੇ ਤਰ੍ਹਾਂ।
ਪ੍ਰਬੰਧ ਕਿਹੋ ਦੇ ਰਹੇ ਹੋ ਇੱਧਰ?
ਬਹੁਤ ਵਧੀਆ ਪ੍ਰਬੰਧ ਜੀ, ਮਿੱਠੇ ਜਲ ਦੀਆਂ ਛਬੀਲਾਂ ਲੱਗੀਆਂ ਨੇ, ਠੰਡੇ ਜਲ ਦੀਆਂ ਛਬੀਲਾਂ ਲੱਗੀਆਂ ਨੇ, ਗੁਰੂ ਕੇ ਲੰਗਰ ਚੱਲ ਰਹੇ ਨੇ, ਹਰ ਇੱਕ ਤਰ੍ਹਾਂ ਸੇਵਾਦਾਰ ਬਹੁਤ ਮਿੱਠ ਬੋਲੜੇ ਆ ਜੀ, ਬਹੁਤ ਹੀ ਵਧੀਆ ਪ੍ਰਬੰਧ ਆ ਜੀ।
ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਗੁਰੂ
ਹਾਂ, ਦਸ ਜੂਨ ਨੂੰ ਆ ਰਿਹਾ ਜੀ।
ਕਹਿਣਾ ਚਾਹੋਗੇ ਕਿ ਉਸ ਟਾਈਮ ਵੀ ਬਹੁਤ ਗਰਮੀ ਸੀ, ਹੁਣ ਵੀ ਬਹੁਤ।
ਵਾਹ ਜੀ, ਗਰਮੀ ਭਾਵੇਂ ਵੈਸੇ ਵੀ ਰੱਬ।